ਲੱਖ ਲੱਖ ਨਿਆਮਤਾਂ ਖਾ ਲਈਏ, ਆਉਂਦਾ ਸਿਦਕ ਨਾ ਬਿਨਾਂ ਜੇ ਦਾਲ ਰੋਟੀ। ਦੇਸ਼ੋਂ ਕੱਢ ਕੇ ਲੈ ਪਰਦੇਸ ਜਾਵੇ, ਮੁਸ਼ਕਲ ਸਭ ਤੋਂ ਹੈ ਮੁਹਾਲ ਰੋਟੀ।
ਓ ਕਈ ਮੰਗਤੇ ਬਣ ਕੇ ਫਿਰਨ ਪਾਉਂਦੇ, ਦਰ ਦਰ ਕਰਦੀ ਐ ਹਾਲ ਬਈ ਹਾਲ ਰੋਟੀ। ਸਕੇ ਭਾਈਆਂ ਵਿੱਚ ਫੁੱਟ ਦਾ ਬਣੇ ਕਾਰਨ, ਪਾਉਂਦੀ ਘਰਾਂ ਦੇ ਵਿੱਚ ਮਕਾਲ ਰੋਟੀ।
ਆਓ ਲੱਖ ਲੱਖ ਨਿਆਮਤਾਂ ਖਾ ਲਈਏ, ਆਉਂਦਾ ਸਿਦਕ ਨਾ ਬਿਨਾਂ ਜੇ ਦਾਲ ਰੋਟੀ। ਦੇਸ਼ੋਂ ਕੱਢ ਕੇ ਲੈ ਪਰਦੇਸ ਜਾਵੇ, ਮੁਸ਼ਕਲ ਸਭ ਤੋਂ ਹੈ ਮੁਹਾਲ ਰੋਟੀ।
ਓ ਕਈ ਮੰਗਤੇ ਬਣ ਕੇ ਫਿਰਨ ਪਾਉਂਦੇ, ਦਰ ਦਰ ਕਰਦੀ ਐ ਹਾਲ ਬਈ ਹਾਲ ਰੋਟੀ। ਸਕੇ ਭਾਈਆਂ ਵਿੱਚ ਫੁੱਟ ਦਾ ਬਣੇ ਕਾਰਨ, ਪਾਉਂਦੀ ਘਰਾਂ ਦੇ ਵਿੱਚ ਮਕਾਲ ਰੋਟੀ।
ਉਹ ਠੱਗੀ ਚੋਰੀ ਤੇ ਝੂਠ ਫਰੇਬ ਸਾਰੇ, ਤਾਣੇ ਤਣਦੀ ਵਾਂਗਰਾਂ ਜਾਲ ਰੋਟੀ। ਪੰਛੀ ਫਸਦੇ ਵਿੱਚ ਕੜਕੀਆਂ ਦੇ, ਜਿੰਦ ਜਿਸਮ ਚੋਂ ਦੇਵੇ ਨਕਾਲ ਰੋਟੀ।
ਓ ਤੰਨੇ ਜੱਟ ਨੂੰ ਕਿਵੇਂ ਦੀਦਾਰ ਹੁੰਦਾ, ਜੇਕਰ ਖਾਂਦਾ ਨਾ ਦੀਨ ਦਿਆਲ ਰੋਟੀ। ਭੁੱਖੇ ਭਗਤਾਂ ਤੋਂ ਮਾਲਾ ਨਾ ਕਦੇ ਫਿਰਦੀ, ਨਾਮਦੇਵ ਦੀ ਹੈ ਮਸਾਲ ਰੋਟੀ।
ਆ ਝਗੜੇ ਮਜਬਾਂ ਦੇ ਪਾ ਕੇ ਬੈਠ ਜਾਈਏ, ਝਗੜੇ ਮਜਬਾਂ ਦੇ ਪਾ ਕੇ ਬੈਠ ਜਾਈਏ, ਬੜੇ ਕਰਦੀ ਹੈ ਤਾਲ ਰੋਟੀ। ਬਾਗ ਦੇਵ ਦੀ ਚੜ ਮਸੀਤ ਉੱਤੇ, ਸ਼ੱਕਰ ਸੇਵੀਆਂ ਮੰਗਦੀ ਥਾਲ ਰੋਟੀ।
ਓ ਮਰਦਾਨਾ ਰੁੱਸ ਕੇ ਗੁਰਾਂ ਦੇ ਨਾਲ ਬਹਿੰਦਾ ਏ, ਮਰਦਾਨਾ ਰੁੱਸ ਕੇ ਗੁਰਾਂ ਦੇ ਨਾਲ।
ਬਹਿੰਦਾ, ਜਿਸ ਦਿਨ ਮਿਲਦੀ ਨਾ ਨਾਲ ਖਿਆਲ ਰੋਟੀ, ਸਾਥੋਂ ਭੁੱਖਿਆਂ ਤੋਂ ਖੰਡੇ ਵੱਢਦੇ ਨਾ, ਚੁੱਕੀ ਜਾਂਦੀ ਚੁੱਕੀ ਜਾਂਦੀ ਨਹੀਂ ਜੇ ਢਾਲ ਰੋਟੀ।
ਉਹ ਰਾਹੀ ਡੇਰੇ ਨੂੰ ਛੱਡ ਕੇ ਤੁਰ ਪੈਂਦੇ, ਰਾਹੀ ਡੇਰੇ ਨੂੰ ਛੱਡ ਕੇ ਤੁਰ ਪੈਂਦੇ, ਜਿੱਥੇ ਮਤਮਾ ਵਖਾਵ ਦੀ ਚਾਲ ਰੋਟੀ। ਫੇਰ ਵੜ ਗਈ ਵਿੱਚ ਅਮੀਰੀਆਂ ਦੇ, ਮੁਰਗੇ ਆਂਡੇ ਨੂੰ ਦੇਵੇ ਉਬਾਲ ਰੋਟੀ।
ਉਹ ਰੋਟੀ ਕਾਠ ਦੀ ਢਿੱਡ ਦੇ ਨਾਲ ਬੱਧੀ ਸੱਜਣੋ, ਰੋਟੀ ਕਾਠ ਦੀ ਢਿੱਡ ਦੇ ਨਾਲ ਬੱਧੀ, ਸ਼ੇਖ ਫਰੀਦ ਦੀ ਹੈ ਮਸਾਲ ਰੋਟੀ। ਪਰਮੇਸ਼ਰ ਪਾਲਦਾ ਕੁੱਲ ਚੁਰਾਸੀਆਂ ਨੂੰ, ਵਿੱਚ ਪੱਥਰਾਂ ਵਿੱਚ ਪੱਥਰਾਂ ਦੇਵੇ ਪੁਚਾਲ ਰੋਟੀ।
ਆ ਲਹਿੰਦੇ ਚੜ੍ਹਦੇ ਤੇ ਦੱਖਣ ਪਹਾੜ ਸਾਰੇ, ਲਹਿੰਦੇ ਚੜ੍ਹਦੇ ਤੇ ਦੱਖਣ ਪਹਾੜ ਸਾਰੇ, ਹਰ ਇੱਕ ਪਾਸੇ ਹੈ ਇੱਕੋ ਸਵਾਲ ਰੋਟੀ। ਮੋਹਨ ਸਿੰਘਾ ਕਵੀਸ਼ਰੀ ਕਰਨ ਔਖੀ,
ਵੇ ਕੱਪ ਚਾਹ ਦਾ ਮਿਲੇ ਨਾ ਨਾਲ ਰੋਟੀ।
ਕੱਪ ਚਾਹ ਦਾ ਨਾਲ।